ਪਾਰਟੀ ਅਨੁਸ਼ਾਸਨ ਖਰਾਬ ਕਰਨ ਵਾਲਿਆਂ ਤੇ ਭੜਕੇ ਰੰਧਾਵਾ, ਸੁਣੋ ਕੀ ਕੁਝ ਬੋਲੇ ਕਾਂਗਰਸ ਸੂਬਾ ਪ੍ਰਧਾਨ ਨੂੰ ਲੈ ਕੇ। ਸੁਖਜਿੰਦਰ ਰੰਧਾਵਾ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਕੁ ਲੀਡਰਾਂ ਨੂੰ ਆਖਿਆ ਗਿਆ ਹੈ ਕਿ ਇੱਥੇ ਕੁਝ ਕੁ ਲੀਡਰ ਜੋ ਕਿ ਅਨੁਸ਼ਾਸਨ ਭੰਗ ਕਰ ਰਹੇ ਨੇ, ਉਹਨਾਂ ਦੇ ਉੱਤੇ ਜਲਦ ਤੋਂ ਜਲਦ ਜਿਹੜੀ ਕਾਰਵਾਈ ਹੈ ਉਹ ਹੋਣੀ ਸੰਭਾਵੀ ਬਣਾਈ ਜਾਵੇ। ਇਹ ਨਾ ਹੋਵੇ ਕਿ ਸਮੇਂ ਰਹਿੰਦਿਆਂ ਇੱਥੋਂ ਜੋ ਵਕਤ ਹੈ ਉਹ ਨਿਕਲ ਜਾਵੇ ਤੇ ਕਾਫੀ ਚੀਜ਼ਾਂ ਬਦਲੀਆਂ ਜਾਣ। ਤਾਂ ਦੱਸ ਦਈਏ ਕਿ ਸੰਸਦ ਮੈਂਬਰ sukhjindersinghrandhawa ਨੇ ਪਾਰਟੀ ਦਾ ਅਨੁਸ਼ਾਸਨ ਭੰਗ ਕਰਨ ਵਾਲਿਆਂ ਖਿਲਾਫ ਸਮੇਂ ਸਿਰ ਕਾਰਵਾਈ ਕਰਨ ਤੇ ਜ਼ੋਰ ਦਿੰਦਿਆਂ ਆਖਿਆ ਕਿ ਹਾਲਾਤ ਕਾਬੂ ਵਿੱਚ ਹੋਣ ਤੋਂ ਪਹਿਲਾਂ ਹੀ ਜਿਹੜੇ ਸਮੇਂ ਸਿਰ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਉਹਨਾਂ ਆਖਿਆ ਕਿ ਪਾਰਟੀ ਹੀ ਕਿਸੇ ਆਮ ਵਿਅਕਤੀ ਨੂੰ ਲੀਡਰ ਬਣਾਉਂਦੀ ਹੈ, ਪਰ ਕੁਝ ਕੁ ਲੀਡਰ ਖੁਦ ਨੂੰ ਪਾਰਟੀ ਤੋਂ ਵੱਡਾ ਸਮਝਣ ਦਾ ਭਰਮ ਜੋ ਹੈ ਉਹ ਪਾਲ ਰਹੇ ਨੇ, ਯਾਨੀ ਕਿ ਵਹਿਮ ਜੋ ਹੈ ਉਹ ਰੱਖ ਰਹੇ ਨੇ। ਉਹਨਾਂ ਪਾਰਟੀ ਲਈ ਮੁਸੀਬਤ ਪੈਦਾ ਕਰਨ ਵਾਲੇ ਅਜਿਹੇ ਲੀਡਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਪਾਰਟੀ ਦਾ ਅਨੁਸ਼ਾਸਨ ਭੰਗ ਕਰਨ ਵਾਲੇ ਵਿਰੁੱਧ ਜੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਇਸ ਦੇ ਨਾਲ ਹੇਠਲੇ ਪੱਧਰ ਤੇ ਆਮ ਵਰਕਰਾਂ ਤੇ ਮਾੜਾ ਅਸਰ ਪੈ ਸਕਦਾ ਹੈ। ਰੰਧਾਵਾ ਨੇ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਹਿਮਾਇਤ ਕਰਦਿਆਂ ਇਹ ਵੀ ਆਖਿਆ ਹੈ ਕਿ ਉਹਨਾਂ ਨੂੰ ਪ੍ਰਧਾਨ ਪਾਰਟੀ ਹਾਈ ਕਮਾਨ ਨੇ ਲਗਾਇਆ, ਜਿਸ ਦਾ ਸਨਮਾਨ ਕਰਨਾ ਚਾਹੀਦਾ ਹੈ।